ਬਿਲਕੁਲ ਮੈਂ ਪਰਮਾਤਮਾ ਦਾ ਸ਼ੁਕਰੀਆ ਅਦਾ ਕਰਦੇ ਆਂ ਸਭੰਦੇ ਵਿੱਚ ਕਿ ਆਖਰ ਨੂੰ ਸੱਚ ਦਾ ਸਾਹਮਣੇ ਆਇਆ ਹੈ ਨਾ ਮੈਨੂੰ ਕੱਲ ਫੈਸਲਾ ਹੋਣ ਤੋਂ ਬਾਅਦ ਕਿਸੇ ਐਡਵੋਕੇਟ ਭਰਾ ਨੇ ਫੋਨ ਕੀਤਾ ਕੇਸ ਨਾਲ ਕਰਕੇ ਆ ਜਿਹੜੀ ਅੱਜ ਫੈਸਲਾ ਹੋਇਆ ਹੈ ਹਾਈ ਕੋਰਟ ਦੇ ਵਿੱਚ ਆ ਬੜਾ ਦੁੱਖ ਵੀ ਹੋਇਆ ਉਸ ਗੱਲ ਨੂੰ ਦੇਖ ਕੇ ਵੀ ਇੱਕ ਫਟੇੜ ਦਾ ਸੰਵਿਧਾਨ ਕੌਦਾ ਹੈ ਨਾ ਡੀਜੀਪੀ ਸਾਹਿਬ ਔਰ ਉਹ ਵੀ ਸਰਕਾਰ ਦੇ ਮੰਦਰ ਲਾ ਕੇ ਜੋ ਪੰਜਾਬ ਦੀ ਜਨਤਾ ਨੂੰ ਗਮਰਾਹ ਕਰ ਕਰਨ ਵਾਲਾ ਧਿਆਨ ਦੇ ਰਹੇ ਨੇ ਨੰਨੂ ਕੋਟਲੀ ਇੱਕ ਬਦਮਾਸ਼ ਦੀ ਇੰਟਰਵਿਊ ਦੇ ਪਰਦਾ ਪਾਉਣ ਵਾਲੀ ਗੱਲ ਕਰ ਰਹੇ ਨੇ ਉਹਦੀ ਡ੍ਰੈੱਸ ਨੂੰ ਲੈ ਕੇ ਵੀ ਉਹਤਾਂ ਨੇ ਜੋ ਪ੍ਰੈਸ ਕਾਨਫਰੰਸ ਕੀਤੀ ਸੀ ਲੇਕਿਨ ਸਾਰੀ ਹੀ ਅੱਜ ਸਾਬਤ ਹੋ ਗਈ ਕਿ ਪੂਰਾ ਸੋਚ ਸਮਝ ਕੇ ਬੋਲਿਆਗਾ ਝੂਠ ਸੀ ਇਹ ਜਿਹੜਾ ਅੱਜ ਸਿੱਟ ਜਿਹੜੀ ਅੱਜ ਰਿਪੋਰਟ ਦਿੱਤੀ ਆ ਤਾਂ ਇਸ ਤੋਂ ਵੱਧ ਅਫਸੋਸ ਵਾਲੀ ਗੱਲ ਹੋਰ ਨਿਰਾਸ਼ਾਜਨਕ ਗੱਲ ਕੀ ਹੋ ਸਕਦੀ ਹੈ ਜਿਹੜੀ ਗੌਰ ਸਟੇਟ ਨੇ ਔਰ ਪੀਐਸ ਵੀ ਮਿਲ ਕੇ ਬਿਆਨ ਦਿੱਤੇ ਨੇ ਇਸ ਆਲੋਚਨਾ ਅਨ ਜੇਪਰਾ ਬਿਸ਼ਨੋਈ ਦੀ ਇੰਟਰਵਿਊ ਨੂੰ ਡਿਲੀਟ ਕਰਵਾਉਣ ਵਾਸਤੇ ਵੀ YouTube ਤੋਂ ਤੁਹਾਨੂੰ ਹਾਈ ਕੋਰਟ ਦਾ ਰੋਕ ਕਰਨਾ ਪਿਆ ਜੀ ਬਿਲਕੁਲ ਪਹਿਲੀ ਗੱਲ ਤਾਂ ਉਸ ਇੰਟਰਵਿਊ ਨੂੰ ਮੰਨਦੇ ਹੀ ਨਹੀਂ ਸੀ ਕਿ ਪੰਜਾਬ 'ਚ ਹੋਈ ਹੈ ਫਿਰ ਉਸ ਤੋਂ ਬਾਅਦ ਹਾਈ ਕੋਰਟ ਦੇ ਮਾਨਯੋਗ ਅਦਾਲਤ ਦੇ ਦਖਲ ਦੇ ਨਾਲ ਹੀ ਫਿਰ ਉਹ YouTube ਤੋਂ ਹਟਾਈ ਗਈ ਹੈ ਨਾ ਮੇਰੇ ਬੇਟੇ ਦੀਆਂ ਪਤਨੀ ਕੋਈ ਦੋ ਲਾਈਨਾਂ ਵਿੱਚ ਗਾਣੇ ਦੇ ਵਿੱਚ ਸੀਗੀਆਂ ਕਿ ਨਹੀਂ ਸੀਗੀਆਂ ਤਾਂ 24 ਘੰਟਿਆਂ ਦੇ ਵਿੱਚ ਸੈਂਟਰ ਸਰਕਾਰ ਨੇ ਵੀ ਬੰਦ ਕਰਤਾ ਸੀਗਾ ਗਾਣਾ ਬੈਨ ਕੀਤਾ ਹੋਇਆ ਅਜੇ ਤੱਕ ਵੀ ਬੈਨ ਹੈ ਪਰੰਤੂ ਲਾਰੈਂਸ ਦੀ ਜਿਹੜੀ ਵੀਡੀਓ ਹੈ ਉਹ ਮੇਰਾ ਖਿਆਲ ਹੈ 11-12 ਮਿਲੀਅਨ ਚਲੀ ਹੋਈ ਹੈ ਉਸ ਤੋਂ ਬਾਅਦ ਜਾ ਕੇ ਉਹਨੂੰ ਬੰਦ ਕੀਤਾ ਗਿਆ ਤਾਂ ਇਹ ਸਹੀ ਜੀ ਮਤਲਬ ਇਸ ਗੱਲ ਦਾ ਪਤਾ ਲੱਗਦਾ ਵੀ ਜਿਹੜੀ ਗਵਰਨਮੈਂਟ ਹੈ ਉਹ ਅਗੈਂਡਾ ਬਾਦ ਨੂੰ ਖੁਦ ਪ੍ਰਚਾਰ ਕਰ ਰਹੀ ਹੈ ਉਹਦਾ ਉਹਦਾ ਖੋਹ ਫਾਇਦਾ ਕਰ ਰਹੀ ਹੈ ਜਨਤਾ ਦੇ ਵਿੱਚ ਕੀ ਲੱਗਦਾ ਜਿਹੜੀ ਸਰਕਾਰ ਹਰ ਵਾਰ ਜਿੱਦਾਂ ਪੰਜਾਬ 'ਚ ਇੰਟਰਵਿਊ ਹੋਈ ਕਿਉਂ ਇਸ ਤਰ੍ਹਾਂ ਦੇ ਬਿਆਨ ਦੇ ਦਿੰਦੀ ਹੈ ਕਿ ਉਹਦੀ ਜਾਂਚ ਕਰਨ ਤੋਂ ਪਹਿਲਾਂ ਹੀ ਸਾਬਤ ਕਰ ਦਉਂਦੀ ਹੈ ਕਿ ਪੰਜਾਬ ਚ ਇਹ ਜਿਹੜਾ ਨਹੀਂ ਹੋਇਆ ਉਸ ਤੋਂ ਬਾਅਦ ਦੇ ਜਿਹੜੇ ਤੱਥ ਸਾਹਮਣੇ ਆਏ ਦੇਖੋ ਗੱਲ ਇਹ ਗੱਲ ਕਲੀਅਰ ਹੋ ਗਈ ਹੈ ਨਾ ਹੁਣ ਤੱਕ ਮੈਂ ਮੈਂ ਤਾਂ 2 ਸਾਲ ਤੋਂ ਕਹਿੰਦਾ ਆ ਰਿਹਾ ਮੈਂ ਕਿੰਨੇ ਵਾਰ ਤੁਹਾਨੂੰ ਇੰਟਰਵਿਊ ਦੇ ਵਿੱਚ ਕਿਹਾ ਵੀ 7 ਤੇ 8 ਮਾਰਚ ਦੀ ਰਾਤ ਨੂੰ ਲੌਰੈਂਸ ਜੇਲ੍ਹ ਚ ਨਹੀਂ ਸੀ ਉਹ ਪੰਜਾਬ ਪੁਲਿਸ ਦੀ ਕਸਟਡੀ ਦੇ ਵਿੱਚ ਸੀਗਾ ਪਰੰਤੂ ਮੇਰੀ ਗੱਲ ਤੇ ਕੋਈ ਗੌਰ ਨਹੀਂ ਕਰਦਾ ਵੀਰ ਅਸੀਂ ਤਾਂ बोल ਹੀ ਸਕਦੇ ਆ ਮੈਂ ਬਹੁਤ ਵਾਰ ਇਸ ਗੱਲ ਦਾ ਇਸ ਡੇਟ ਦਾ ਵੀ ਜ਼ਿਕਰ ਕੀਤਾ ਹੈ ਤੇ ਹੁਣ ਤਾਂ ਜਿਹੜੀ ਪਹਿਲੀ ਇੰਟਰਵਿਊ ਹੈ ਤੇ ਉਹ ਤਾਂ ਕਲੀਅਰ ਹੀ ਹੋ ਗਈ ਪੰਜਾਬ ਦੇ ਵਿੱਚ ਬਣੀ ਹੈ ਤੇ ਦੂਸਰੀ ਵਾਰੇ ਕਹਿ ਰਹੇ ਪੰਜਾਬ ਤੋਂ ਬਾਹਰ ਬਣੀ ਹੈ ਪਰੰਤੂ ਬਣੀ ਪੰਜਾਬ ਪੁਲਿਸ ਦੀ ਕਸਟਡੀ 'ਚ ਹੀ ਹੈ ਉਹ ਪਹਿਰੇ 'ਚ ਪੰਜਾਬ ਪੁਲਿਸ ਦੀ ਕਸਟਡੀ ਦੇ ਵਿੱਚ ਹੀ ਸੀਗਾ ਜਦੋਂ ਉਹ ਬਣੀ ਆ ਤਾਂ ਇਸ ਗੱਲ ਤੋਂ ਸਾਡੀ ਚੀਜ਼ ਤੇ ਸਪਸ਼ਟ ਹੋ ਗਿਆ ਵੀ ਮੇਰੇ ਪੁੱਤ ਦੇ ਕਤਲ ਦੇ ਵਿੱਚ ਜੂਰ ਕੋਈ ਨਾਮਰ ਬੰਦਾ ਹੈ ਜਿਹਨੂੰ ਬਚਾਉਣ ਦੀਆਂ ਦੇ ਲਈ ਸਰਕਾਰ ਵੀ ਪੱਪਾਪਾਰ ਹੋਈ ਪਈ ਹੈ ਪੁਲਿਸ ਵੀ ਪੱਪਾਪਾਰ ਹੋਈ ਪਈ ਹੈ ਤਾਂ ਆਖਰ ਨੂੰ ਹੱਥ ਸਾਹਮਣੇ ਆ ਜੂਗਾ ਮੈਨੂੰ ਪ੍ਰਮਾਤਮਾ ਤੇ ਮਾਨਜੂਰ ਅਦਾਲਤ ਤੇ ਪੂਰਨ ਪ੍ਰੋਤਸਾਹ ਪੰਜਾਬ ਦੀ ਸਥਿਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਹੈ ਜੀ ਪੰਜਾਬ ਦੀ ਸਥਿਤੀ ਨੂੰ ਨਾਅ ਆਨ ਆਰਡਰ ਦੀ ਸਥਿਤੀ ਨੂੰ ਕਿਸ ਤਰ੍ਹਾਂ ਦੇਖ ਲੈਂ ਲੈਂ ਤੁਹਾਡੇ ਸਾਹਮਣੇ ਹੀ ਹੈ ਰੋਜ਼ ਤਾਂ ਆ ਹੁਣ ਵੀ ਸਰਕਾਰ ਨੇ ਜਿਹੜੇ ਗੈਂਗਸਟਰ ਨੇ ਪਰੋਲ ਦੇ ਉੱਤੇ ਇਲੈਕਸ਼ਨ ਕਮਿਸ਼ਨ ਨੇ ਉਹਦੀ ਰੱਦ ਕੀਤੀ ਹੈ ਤਾਂ ਸਰਕਾਰ ਦੇ ਜਿਹੜੇ ਲਿੰਕ ਨੇ ਗੈਂਗਸਟਰ ਨਾਲ ਬਦਮਾਸ਼ਾਂ ਦੇ ਨਾਲ ਤਾਂ ਸ਼ਰੀਆਂ ਜੱਗ ਜਹਰ ਨੇ ਸਾਰੇ ਆਹ ਕੱਲ ਪਰसों ਵਾਰਦਾਤਾਂ ਹੋ ਕੇ ਲਾਂਡਾਟ ਤੇ ਹੁਣ ਮੇਰੇ ਕੋਈ ਕਹਿਣ ਵਾਲੀ ਗੱਲ ਨਹੀਂ ਰੋਜ਼ ਤੁਸੀਂ ਵਾਰਦਾਤਾਂ ਰੋਜ਼ ਫਾਇਰਿੰਗ ਮੇਰਾ ਖਿਆਲ ਗੋਲੀ ਚੱਲਣੀ ਤਾਂ ਹੁਣ ਆਮ ਜੀ ਗੱਲ ਹੋਈ ਪਈ ਹੈ ਪੰਜਾਬ 'ਚ ਛੋਟੀ ਜੀ ਗੱਲ ਤੇ ਫਾਇਰ ਹੋ ਜਾਂਦੀ ਹੈ